ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੌਜੂਦ ਹਾਂ PDFA ਦੇ ਜਗਰਾਓਂ ਮੇਲੇ ਤੇ। ਇਸ ਵਕਤ ਅਸੀਂ ਸੱਗੂ ਐਗਰੀਕਲਚਰ ਵਰਕਸ ਇਹਨਾਂ ਵੀਰਾਂ ਦੀ ਸਟਾਲ ਤੇ ਪਹੁੰਚੇ ਹਾਂ। ਇਹਨਾਂ ਕੋਲ ਜੋ ਪਰਾਲੀ ਦੀਆਂ ਗੱਠਾਂ ਜਦੋਂ ਬੰਨ੍ਹ ਕੇ ਆਪਾਂ ਲੋਡ ਕਰਨੀਆਂ ਟਰਾਲੀ ਦੇ ਵਿੱਚ, ਉਹ ਮਸ਼ੀਨ ਆ ਤੇ ਨਾਲ ਇੱਧਰ ਮੱਕੀ ਵਾਲੀ ਮਸ਼ੀਨ ਆ ਤੇ ਵੀਰ ਹੋਣਾ ਤੋਂ ਬਾਕੀ ਜਾਣਕਾਰੀ ਇਹਨਾਂ ਦੇ ਪ੍ਰੋਡਕਟਾਂ ਬਾਰੇ ਲੈਂਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ ਜੀ, ਜਾਣਕਾਰੀ ਦਿਓ ਜੀ, ਇਹ ਜੋ ਪਰਾਲੀ ਵਾਲੀ ਮਸ਼ੀਨ ਆ, ਇਹ ਕਿਵੇਂ ਕੰਮ ਕਰਦੀ ਹੈ ਜੀ?
ਇਹ ਜੀ ਆਪਣੀ ਤਾਂ ਜੀ ਇਹ ਮੱਕੀ ਵਾਲੀ ਮਸ਼ੀਨ ਹੈ ਜੀ।
ਮੱਕੀ ਵਾਲੀ ਹਾਂਜੀ।
ਇਹ ਨਾ ਜੀ ਆਪਣਾ ਟੋਕਾ ਕਰਕੇ ਜੀ ਉੱਪਰ ਸਿੱਧਾ ਹੀ ਇਹ 'ਚ ਟੋਕਰੀ 'ਚ ਲੋਡ ਹੁੰਦਾ ਜੀ। ਇਹ 'ਚ ਮਤਲਬ 16 ਕੁ ਕੁਇੰਟਲ ਤਕਰੀਬਨ ਪੈ ਜਾਂਦਾ ਜੀ। ਇਹ 'ਚ ਜੀ ਅੱਜ ਹੀ ਮੇਲੇ ਦੇ ਡਿਸਕਾਊਂਟ ਆ ਜੀ ਆਪਾਂ ਨੂੰ। ਊਂ ਤਾਂ ਇਹ 2.5 ਲੱਖ ਰੁਪਏ ਦੀ, 20,000 ਰੁਪਏ ਅੱਜ ਦੇ ਦਿਨ ਲਈ ਮੇਲੇ ਦੇ ਜਗਰਾਵਾਂ ਲਈ ਡਿਸਕਾਊਂਟ ਦੇ ਦਿੱਤਾ ਜੀ। ਇੱਧਰ ਹੀ ਆਪਣੀ ਆਹ ਮਸ਼ੀਨ ਖੜ੍ਹੀ ਹੈ ਟਰੈਕਟਰ ਵਾਲੀ ਜੀ। ਇਹ ਜੀ ਆਪਾਂ ਮਤਲਬ ਜਿਵੇਂ ਝੋਨਾ ਵੱਢ ਕੇ ਪਰਾਲੀ ਦੀਆਂ ਗੱਠਾਂ ਬਣਦੀਆਂ ਨੇ, ਆਪਾਂ ਨੂੰ ਲੇਬਰ ਨਹੀਂ ਮਿਲਦੀ ਕਈ ਵਾਰ ਲੋਡ ਕਰਨ ਲਈ। ਇਹ ਮਤਲਬ ਆਪਾਂ ਲੋਡ ਕਰ ਸਕਦੇ ਹਾਂ, ਦੋ ਬੰਦਿਆਂ ਦੀ ਹੀ ਲੋਡ ਪਊਗੀ, ਇੱਕ ਟਰੈਕਟਰ 'ਤੇ ਇੱਕ ਟਰਾਲੀ 'ਤੇ। ਇਹਦੇ ਪਿੱਛੇ ਟਰਾਲੀ ਜੁਆਇੰਟ ਹੋਊਗੀ, ਦੋ ਬੰਦੇ ਹੀ ਲੋਡ ਕਰ ਸਕਦੇ ਨੇ ਜੀ।
ਅੱਛਾ, ਇਹਦੀ ਕੀਮਤ ਕੀ ਹੈ ਜੀ?
ਇਹਦੀ ਕੀਮਤ ਜੀ 1.5 ਲੱਖ ਰੁਪਏ ਜੀ। ਇਹਦੇ ਵੀ ਅੱਜ ਆਪਾਂ ਨੇ ਮੇਲੇ ਦੇ ਜਗਰਾਵਾਂ ਲਈ ਆਪਾਂ ਨੇ 20,000 ਰੁਪਏ ਡਿਸਕਾਊਂਟ ਕਰ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਸੋ ਦੋਸਤੋ, ਤੁਸੀਂ ਸੰਪਰਕ ਕਰ ਸਕਦੇ ਹੋ ਸੰਗੂ ਐਗਰੀਕਲਚਰ ਵਰਕਸ, ਭਵਾਨੀਗੜ੍ਹ, ਸੰਗਰੂਰ। ਇਹਨਾਂ ਦੇ ਨੰਬਰ ਦਿੱਤੇ ਹੋਏ ਹਨ 9592714200, 98551 41830। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।